ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਅੱਜ ਇੱਕ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਵੀਡੀਓ ਪਾਈ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਮੱਦੀਪੁਰ ਦੇ ਡਾਕਟਰ ਸਾਹਿਬ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਥ੍ਰੈਟ ਆ ਰਹੀਆਂ। ਸਾਰਾ ਕੁਝ ਉਹਨਾਂ ਨੇ ਦੱਸਿਆ, ਤੁਸੀਂ ਵੀ ਸੁਣਿਆ। ਔਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਵੇਖੋ, ਪੁਲਿਸ ਪ੍ਰਸ਼ਾਸਨ ਆਪਦੀ ਬੜੀ ਵਧੀਆ ਤਰੀਕੇ ਦੇ ਨਾਲ ਉਹ ਕਾਰਵਾਈ ਕਰ ਰਿਹਾ। ਜਦੋਂ ਕੰਪਲੇਂਟ ਜਾਂਦੀ ਆ, ਇਮੀਡੀਏਟਲੀ ਉਹ ਤੇ ਪਰਚਾ ਦਰਜ ਹੋ ਜਾਂਦਾ ਉਸ ਕੰਪਲੇਂਟ ਤੇ, 20 ਨੰਬਰ FIR Jhandehr ਥਾਣੇ। ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਆ ਸਿਕਿਉਰਿਟੀ ਵੀ ਦਿੱਤੀ ਜਾਂਦੀ ਆ। ਔਰ ਇਹ ਗੱਲ ਕਹਿ ਦੇਣਾ ਕਿ ਉਹ ਸਿਕਿਉਰਿਟੀ ਵਾਲਾ ਬੜਾ ਮਾੜਾ ਜੀ, ਉਹ ਤੇ ਉੱਥੇ ਸੁੱਤਾ ਰਹਿੰਦਾ ਜੀ, ਉਹ ਡਿਪਰੈਸ਼ਨ ਦਾ ਮਰੀਜ਼, ਇਹ ਵੈਸੇ ਗਲਤ ਗੱਲਾਂ ਵਾ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸਾਨੂੰ। ਚਲੋ, ਅਸੀਂ ਸਾਰੇ ਰੱਬ ਦੇ ਬਣਾਏ ਇੱਕੋ ਜਿਹੇ ਬੰਦੇ ਆ। ਔਰ ਜਿਹੜੀ ਪੁਲਿਸ ਦੀ ਕਾਰਵਾਈ ਆ, ਜਿਸ ਤਰੀਕੇ ਨਾਲ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਵੀਡੀਓ ਪਾ ਕੇ ਦੱਸਿਆ, ਮੈਂ ਸਮਝਦਾ ਕਿ ਉਸ ਪਰਿਵਾਰ ਦਾ ਨੁਕਸਾਨ ਕਰਾਉਣ ਵਾਲੀ ਗੱਲ ਆ ਕਿ ਆਪਾਂ ਇੱਕ ਜਿਹੜੀਆਂ ਗੱਲਾਂ, ਜਿਹੜੀਆਂ ਪੁਲਿਸ ਦੀ ਕਾਰਵਾਈ ਜਿਹੜੀ ਸੀਕਰੇਟ ਰੱਖਣੀ ਚਾਹੀਦੀ ਸਾਨੂੰ। ਆਪਾਂ ਤੇ ਸਾਰਾ ਕੁਝ ਜੱਗ ਜ਼ਾਹਰ ਕਰਤਾ, ਕਿੱਥੋਂ ਤੱਕ ਕੀ ਰਿਕਾਰਡਿੰਗਾਂ ਸੁਣਾਤੀਆਂ। ਆਪਾਂ ਤਾਂ ਉਹਦੀ ਦੁਸ਼ਮਣੀ ਹੋਰ ਵਧਾਈ ਜਾਂਦੇ ਆ। ਆਪਾਂ ਨੂੰ ਇਹ ਦੁਸ਼ਮਣੀ ਘਟਾਉਣੀ ਚਾਹੀਦੀ, ਉਹਨਾਂ ਬੰਦਿਆਂ ਤੱਕ ਪਹੁੰਚਣਾ ਚਾਹੀਦਾ ਹੈਗਾ ਪੁਲਿਸ ਦੀ ਮਦਦ ਲੈ ਕੇ। ਔਰ ਮੈਂ ਸਮਝਦਾ ਕਿ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਮੇਰੀ ਉਹਨਾਂ ਨਾਲ ਗੱਲ ਵੀ ਹੋਈ ਆ। ਉਹ ਕਹਿੰਦੇ ਕਿ ਜਦੋਂ ਭਾਈ ਸਾਡੇ ਕੋਲ ਕੰਪਲੇਂਟ ਆਈ, ਅਸੀਂ ਉਸੇ ਵੇਲੇ FIR ਦਰਜ ਕਰਤੀ ਔਰ ਸਹੀ ਬਰੀਕੀ ਦੇ ਨਾਲ ਲੱਗੇ ਹੋਏ ਆ। ਉਹਨਾਂ ਨੂੰ ਅਸੀਂ ਪਰਿਵਾਰ ਨੂੰ ਸਿਕਿਉਰਿਟੀ ਵੀ ਦਿੱਤੀ ਆ ਔਰ ਉਹਨਾਂ ਦੀ ਹਿਫਾਜ਼ਤ ਕਰਨਾ ਸਾਡਾ ਜਿਹੜਾ ਕੰਮ ਹੈ। ਔਰ ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਣਗੀਆਂ ਤੇ ਮੈਂ ਸਮਝਦਾ ਕਿ ਲੋਕਾਂ ਦੇ ਬੱਚਿਆਂ ਦਾ ਨੁਕਸਾਨ ਕਰਾਉਣ ਵਾਲੀ ਗੱਲ ਆ। ਇਹਦੇ 'ਚ ਮੈਨੂੰ ਕੋਈ ਇਹ ਵੀਡੀਓ ਸੁਣ ਕੇ ਕੋਈ ਜਿਹੜਾ ਫਾਇਦੇ ਵਾਲੀ ਗੱਲ ਨਹੀਂ ਲੱਗੀ, ਕਿਉਂਕਿ 4-5 ਦਿਨ ਤੋਂ ਬਹੁਤ ਕਿੰਤੂ ਪਰੰਤੂ ਚੱਲ ਰਿਹਾ, ਆਪਾਂ ਨਹੀਂ ਬੋਲੇ, ਕਿਉਂਕਿ ਆਪਣੇ ਵੱਸ ਦਾ ਰੋਗ ਨਹੀਂ, ਆਪਾਂ ਇਹੋ ਜਿਹੀ ਗੱਲ 'ਚ ਪੈਣਾ ਨਹੀਂ ਚਾਹੁੰਦੇ। ਪਰ ਆਹ ਸਮਝਦਾ ਕਿ ਜੇ ਕਿਸੇ ਦੇ ਐਵੇਂ ਬੱਚਿਆਂ ਦਾ ਨੁਕਸਾਨ ਹੋ ਜੇ, ਸਾਨੂੰ ਇਹ ਗੱਲਾਂ ਜਿਹੜੀਆਂ ਸੀਕਰੇਟ ਰੱਖਣੀਆਂ ਚਾਹੀਦੀਆਂ ਸੀਗੀਆਂ, ਇਹ ਗੱਲਾਂ ਜਿਹੜੀਆਂ ਲੋਕਾਂ 'ਚ ਓਪਨ ਨਹੀਂ ਕਰਨੀਆਂ ਚਾਹੀਦੀਆਂ। ਮਜੀਠੀਆ ਸਾਹਿਬ, ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਆ, ਤੁਸੀਂ ਉਸ ਪਰਿਵਾਰ ਨੂੰ ਲਓ। ਐਸਐਸਪੀ ਸਾਹਿਬ ਕਿਹੜੇ ਦੂਰ ਨੇ, ਅੰਮ੍ਰਿਤਸਰ ਹੀ ਰਹਿੰਦੇ ਨੇ, ਉਹਨਾਂ ਦੇ ਕੋਲ ਲੈ ਕੇ ਜਾਓ। ਹੋਰ ਕਿਤੇ ਤੁਸੀਂ ਚੰਡੀਗੜ੍ਹ ਰਹਿ ਰਹੇ ਜੇ ਅੱਜ ਕੱਲ੍ਹ, ਉੱਥੇ ਸੱਦ ਲਓ ਉਹਨਾਂ ਨੂੰ, ਡੀਜੀਪੀ ਸਾਹਿਬ ਨੂੰ ਮਿਲਾਓ, ਜਿਹੜੀ ਕਿ ਉਹਨਾਂ ਦੀ ਮਦਦ ਕਰਨੀ ਪੈਂਦੀ, ਤਗੜੇ ਹੋ ਕੇ ਕਰੀਏ। ਐਦਾਂ ਜਿਹੜਾ ਆਪਾਂ ਮੀਡੀਆ ਦੇ ਵਿੱਚ ਆ ਕੇ, ਚਲੋ ਕਾਰਨ ਤੇ ਖੈਰ ਇਹਦਾ ਕੁਝ ਹੋਰ ਹੀ ਆ, ਇਸ ਤਰ੍ਹਾਂ ਬੋਲਣਾ ਮੈਂ ਵੀ ਸਮਝਦਾ, ਤੁਸੀਂ ਵੀ ਸਮਝਦੇ ਹੋ, ਸਾਰੇ ਲੋਕ ਹੀ ਸਮਝਦੇ ਆ ਕਿ ਬਾਰ-ਬਾਰ ਇਹੋ ਜਿਹੀਆਂ ਗੱਲਾਂ ਕਰਨ ਦਾ ਮੁੱਦਾ ਹੁਣ ਕੀ ਬਣ ਗਿਆ। ਸੋ ਇਸ ਕਰਕੇ ਸਾਨੂੰ ਇਹ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ, ਇਹਨਾਂ ਦਾ ਨੁਕਸਾਨ ਨਹੀਂ ਕਰਾਉਣਾ ਚਾਹੀਦਾ। ਪੁਲਿਸ ਜਿਹੜੀ ਉਹ ਬਰੀਕੀ ਦੇ ਨਾਲ ਇਸ ਕੇਸ ਦੀ ਕਾਰਵਾਈ ਕਰ ਰਹੀ ਆ ਔਰ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਵੀ ਲਿਆ, ਇਹ 'ਚ ਕੋਈ ਦੋ ਰਾਇ ਨਹੀਂ। ਮੈਂ ਮਜੀਠੀਆ ਸਾਹਿਬ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕਾਂਗਰਸ ਦੀ ਸਰਕਾਰ ਵੇਲੇ ਤੁਹਾਨੂੰ ਵੀ ਪਤਾ, ਇੱਕ ਦੋ ਗੱਲਾਂ ਮੇਰੇ ਨਾਲ ਵਾਪਰੀਆਂ, ਆਪਾਂ ਨੂੰ ਕਿਹਨੇ ਸਿਕਿਉਰਿਟੀ ਦਿੱਤੀ, ਆਪਣਾ ਕਿਹਨੇ ਪਰਚਾ ਦਰਜ ਕੀਤਾ। ਸੋ ਇਸ ਕਰਕੇ ਫੇਰ ਵੀ ਇਹ ਸਰਕਾਰ ਚੰਗੀ ਆ ਕਿ ਜਿਹਨੇ ਮਿੰਟੋ ਮਿੰਟੀ ਜਿਹੜੀ ਆ ਉਹਨਾਂ ਨੂੰ ਪਰਿਵਾਰ ਨੂੰ ਸਿਕਿਉਰਿਟੀ ਵੀ ਦਿੱਤੀ, ਸਭ ਕੁਝ ਦਿੱਤਾ। ਸੋ ਮੈਂ ਇਸ ਕੇਸ ਦੇ ਵਿੱਚ ਅੱਜ ਐਸਐਸਪੀ ਸਾਹਿਬ ਨਾਲ ਗੱਲ ਵੀ ਕੀਤੀ ਆ, ਮੈਂ ਕੋਸ਼ਿਸ਼ ਕਰਾਂਗਾ ਕਿ ਉਸ ਪਰਿਵਾਰ ਨੂੰ ਮਿਲਾਂਗਾ, ਜੇ ਹੋ ਸਕਿਆ ਤਾਂ ਮੈਂ ਉਸ ਪਰਿਵਾਰ ਨੂੰ ਨਾਲ ਲੈ ਕੇ ਐਸਐਸਪੀ ਸਾਹਿਬ ਨੂੰ ਮਿਲਾਵਾਂਗਾ। ਔਰ ਜੇ ਕੁਝ ਹੋਰ ਵੀ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਚਾਹੀਦੀ ਤਾਂ ਉਹ ਵੀ ਉਹਨਾਂ ਨੂੰ ਆਪਾਂ ਦੇਵਾਂਗੇ, ਕਿਉਂਕਿ ਸਾਡਾ ਫਰਜ਼ ਬਣਦਾ ਉਹਨਾਂ ਦੀ ਹਿਫਾਜ਼ਤ ਕਰਨਾ। ਸੋ ਬਹੁਤ ਬਹੁਤ ਧੰਨਵਾਦ। ਫੇਰ ਬੇਨਤੀ ਆ ਮਜੀਠੀਆ ਸਾਹਿਬ, ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਨਾ ਉਹ ਅੰਦਰ ਖਾਤੇ ਜਾ ਕੇ ਤੁਸੀਂ ਐਸਐਸਪੀ ਸਾਹਿਬ ਕੋਲ ਬਹਿ ਕੇ ਉਹਨਾਂ ਨੂੰ ਉਹਨਾਂ ਦੀ ਰਿਕਾਰਡਿੰਗ ਸੁਣਾਉਂਦੇ ਜਾਂ ਇਹਨਾਂ ਦਾ ਦਰਦ ਦੱਸਦੇ ਤੇ ਜ਼ਿਆਦਾ ਵਧੀਆ ਸੀ। ਇਹ ਜਿਹੜਾ ਓਪਨਲੀ ਆਪਾਂ ਕੰਮ ਕਰਤਾ ਨਾ, ਇਹ ਕਿਸੇ ਦੇ ਬੱਚਿਆਂ ਦਾ ਨੁਕਸਾਨ ਹੋ ਸਕਦਾ, ਕਿਸੇ ਦਾ ਆਪਦਾ ਨੁਕਸਾਨ ਹੋ ਸਕਦਾ। ਸੋ ਇਹੋ ਜਿਹੀਆਂ ਗੱਲਾਂ ਤੋਂ ਸਾਨੂੰ ਥੋੜ੍ਹਾ ਜਿਹਾ ਅਵੋਇਡ ਰਹਿਣਾ ਚਾਹੀਦਾ। ਬਾਕੀ ਮੈਂ ਉਹ ਪਰਿਵਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਜਾਓ, ਜੇ ਕੋਈ ਵੀ ਕਿਤੇ ਲੋੜ ਹੈ ਤੁਸੀਂ ਐਸਐਸਪੀ ਸਾਹਿਬ ਨੂੰ ਜਾ ਕੇ ਮਿਲੋ, ਤੁਹਾਡੀ ਹਰ ਅਫਸਰ ਗੱਲ ਸੁਣਨ ਨੂੰ ਤਿਆਰ ਬੈਠਾ ਵਾ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।